ਅੱਜ ਇੱਥੇ ਪੂਰੀ ਦੁਨੀਆ ਦੇ ਵਿੱਚ ਵਿਸ਼ਵ ਮਜ਼ਦੂਰ ਦਿਹਾੜਾ ਵੱਖੋ ਵੱਖਰੇ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਮਜ਼ਦੂਰਾਂ ਦੇ ਹੱਕ ਵਿੱਚ ਤਕਰੀਰਾਂ ਕੀਤੀਆਂ ਜਾ ਰਹੀਆਂ ਹਨ। ਉੱਥੇ ਬਹੁਤੇ ਥਾਵਾਂ ਤਾਂ ਦਿਹਾੜਾ ਇਹ ਸਿਰਫ ਤਕਰੀਰਾਂ ਤੇ ਨਾਟਕ ਮੇਲੇ ਤੱਕ ਹੀ ਸੀਮਿਤ ਰਹਿ ਜਾਂਦਾ ਹੈ ਅਤੇ ਅਗਲੇ ਦਿਨ ਮਜ਼ਦੂਰਾਂ ਦੀ ਹਾਲਤ ਉਹੀ ਰਹਿ ਜਾਂਦੀ ਹੈ। ਬਹੁਤੇ ਲੋਕ ਅਜਿਹੇ ਵੀ ਹਨ ਜਿਹੜੇ ਮਜ਼ਦੂਰਾਂ ਤੇ ਦੱਬੇ ਕੁਚਲੇ ਲੋਕਾਂ ਲਈ ਦਲੇਰ ਮਦਦਗਾਰ ਸਿੱਧ ਹੋ ਕੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਦਹਾਲੀ ਤੇ ਮਜ਼ਦੂਰੀ ਦੀ ਦਲਦਲ ਵਿੱਚੋਂ ਕੱਢਣ ਲਈ ਯਤਨਸ਼ੀਲ ਹਨ। ਅਜਿਹਾ ਹੀ ਨਿਵੇਕਲਾ ਉਪਰਾਲਾ ਅੱਜ ਮਜ਼ਦੂਰ ਦਿਵਸ ਮੌਕੇ ਝੁੱਗੀ ਝੋਪੜੀਆਂ ਵਿੱਚ ਰਹਿਣ ਦਾ ਦੀਪ ਜਲਾਉਣ ਲਈ ਕੰਮ ਕਰ ਰਹੀ ਟੀਮ ਰੌਸ਼ਨੀ ਪਿੰਡ ਪੰਜਗਰਾਈਆਂ ਵੱਲੋਂ ਗੱਡੀਆਂ ਵਾਲੇ ਪਰਿਵਾਰਾਂ ਦੇ ਬੱਚਿਆਂ ਲਈ ਪੜ੍ਹਨ ਸਮੱਗਰੀ ਵੰਡੀ ਗਈ ਅਤੇ ਸਕੂਲ ਜਾਣ ਲਈ ਪ੍ਰੇਰਿਤ ਕੀਤਾ ਗਿਆ ਤੇ ਟੀਮ ਰੌਸ਼ਨੀ ਵੱਲੋਂ ਬੱਚਿਆਂ ਨੂੰ ਇਹਨਾਂ ਝੁੱਗੀਆਂ ਦੇ ਵਿੱਚ ਹੀ ਜਾ ਕੇ ਅੱਖਰ ਗਿਆਨ ਦੇਣ ਦਾ ਉਪਰਾਲਾ ਮੁੜ ਸ਼ੁਰੂ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਟੀਮ ਰੌਸ਼ਨੀ ਦੇ ਆਗੂ ਰਾਕੇਸ਼ ਰਿਸ਼ੀ ਅਤੇ ਈਸ਼ਰਪਾਲ ਸਿੰਘ ਨੇ ਦੱਸਿਆ ਕਿ ਅੱਜ ਦੀ ਸਟੇਸ਼ਨਰੀ ਟੀਮ ਮੈਂਬਰ ਨਰੇਸ਼ ਕੁਮਾਰ ਜੋਨੀ ਵੱਲੋਂ ਦਾਨ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਬੱਚਿਆਂ ਤੇ ਸਾਰੇ ਪਰਿਵਾਰ ਮੈਂਬਰਾਂ ਨੂੰ ਖਾਣ ਪੀਣ ਲਈ ਵੀ ਸਮਾਨ ਦਿੱਤਾ ਗਿਆ ਹੈ। ਹੋਰ ਉਹਨਾਂ ਕੀ ਕਿਹਾ, ਆਓ ਵੇਖਦੇ ਹਾਂ।
ਅੱਜ ਮਜ਼ਦੂਰ ਦਿਹਾੜੇ ਨੂੰ ਜਿੱਥੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਟੀਮ ਰੌਸ਼ਨੀ ਵੱਲੋਂ ਇੱਕ ਆਪਣਾ ਜਿਹੜਾ ਪ੍ਰੋਜੈਕਟ ਚੱਲਦਾ ਵੀ ਝੁੱਗੀਆਂ ਝੌਂਪੜੀਆਂ ਦੇ ਬੱਚਿਆਂ ਨੂੰ ਸਿੱਖਿਅਤ ਕਰਨ ਦਾ ਪ੍ਰੋਜੈਕਟ ਆ, ਉਸੇ ਦੇ ਤਹਿਤ ਇੱਕ ਉਪਰਾਲਾ ਕੀਤਾ ਗਿਆ, ਕਿਉਂਕਿ ਮਜ਼ਦੂਰ ਦੀ ਆਪਣੀ ਜ਼ਿੰਦਗੀ ਬਤੌਰ ਮਜ਼ਦੂਰ ਤਾਂ ਨਿਕਲ ਹੀ ਰਹੀ, ਅਸੀਂ ਜੇ ਉਸ ਦਾ ਆਉਣ ਵਾਲਾ ਭਵਿੱਖ ਸਵਾਰਨਾ ਹੈ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਤੇ ਜ਼ਰੂਰੀ ਹੈ ਜਿਹੜੀ ਉਹ ਅੱਖਰ ਗਿਆਨ ਆ। ਜੇਕਰ ਮਜ਼ਦੂਰ ਦੇ ਬੱਚਿਆਂ ਨੂੰ ਅੱਖਰ ਗਿਆਨ ਦਿੱਤਾ ਜਾਊ, ਉਹਨਾਂ ਨੂੰ ਸਿੱਖਿਅਤ ਕੀਤਾ ਜਾਊ, ਤਾਂ ਉਹ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਤਾਂ ਉਹ ਬਤੌਰ ਮਜ਼ਦੂਰ, ਬਤੌਰ ਕਾਮਾ, ਮਿਹਨਤਕਸ਼ ਤੋਂ ਕੱਢ ਕੇ ਉਹ ਆਪਣੀ ਜ਼ਿੰਦਗੀ ਹੈ ਜਿਹੜੇ ਚੰਗੀ ਤਰ੍ਹਾਂ ਸਵਾਰ ਸਕੇਗਾ, ਪੜ੍ਹ ਲਿਖ ਕੇ ਚੰਗੇ ਕੰਮਾਂ ਤੇ ਜਾ ਸਕੇਗਾ, ਨੌਕਰੀਆਂ ਵੱਲ ਨੂੰ ਵੱਧ ਸਕੇਗਾ, ਆਪਣਾ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹਨਾਂ ਨੂੰ ਸੰਵਾਰ ਸਕੇਗਾ। ਇਸੇ ਦੇ ਤਹਿਤ ਪਿੰਡ ਫਤਿਹਗੜ੍ਹ ਪੰਜਗਰਾਈਆਂ ਵਿਖੇ ਜਿਹੜੇ ਗੱਡੀਆਂ ਵਾਲੇ ਪਰਿਵਾਰ ਰਹਿੰਦੇ ਨੇ, ਇਹਨਾਂ ਦੇ ਬੱਚਿਆਂ ਨੂੰ ਜਿੱਥੇ ਲੰਬੇ ਸਮੇਂ ਤੋਂ ਸਿੱਖਿਅਤ ਕਰਨ ਦਾ ਬੀੜਾ ਜਿਹੜਾ ਟੀਮ ਰੌਸ਼ਨੀ ਨੇ ਚੱਕਿਆ ਹੋਇਆ, ਇਹਨਾਂ ਨੂੰ ਸਕੂਲ ਤੱਕ ਇਹਨਾਂ ਦੀ ਪਹੁੰਚ ਕੀਤੀ ਗਈ ਆ, ਇਹਨਾਂ ਨੂੰ ਪੜ੍ਹਾਈ ਦੇ ਲਈ ਹਰ ਸੰਭਵ ਮਦਦ ਆ ਜਿਹੜੀ ਉਹਦਾ ਬੀੜਾ ਚੁੱਕਿਆ। ਇਹਦੇ ਨਾਲ ਹੀ ਇਹਨਾਂ ਨੂੰ ਇੱਥੇ ਆ ਕੇ ਜਿਹੜੇ ਹੈਗੇ ਆ ਅੱਖਰ ਗਿਆਨ ਦਿੱਤਾ ਜਾਂਦਾ ਹੈ, ਉਹ ਵੀ ਪ੍ਰੋਜੈਕਟ ਆ ਜਿਹੜਾ ਅਸੀਂ ਚਲਾ ਰਹੇ ਹਾਂ। ਇਹਦੇ ਨਾਲ ਹੀ ਅੱਜ ਮਜ਼ਦੂਰ ਦਿਹਾੜੇ ਤੇ ਬੱਚਿਆਂ ਨੂੰ ਜਿੱਥੇ ਕਾਪੀਆਂ, ਕਿਤਾਬਾਂ ਤੇ ਸਟੇਸ਼ਨਰੀ ਵੰਡ ਕੇ ਅਸੀਂ ਇੱਕ ਮੈਸੇਜ ਦੇ ਰਹੇ ਹਾਂ ਵੀ ਸਾਰੇ ਜਾਣੇ ਆਪਾਂ ਰਲ ਮਿਲ ਕੇ ਮਜ਼ਦੂਰਾਂ ਦੇ ਜੇ ਹਮਦਰਦੀ ਆ, ਉਹਨਾਂ ਦੇ ਹੱਕ ਦੇ ਵਿੱਚ ਝੰਡੇ ਝੁਲਾਉਣ ਨਾਲੋਂ, ਉਹਨਾਂ ਦੇ ਹੱਕ ਦੇ ਵਿੱਚ ਇਕੱਲੇ ਹਾਅ ਦੇ ਨਾਅਰੇ ਮਾਰਨ ਦੇ ਨਾਲੋਂ ਉਹਨਾਂ ਨੂੰ ਅੱਖਰ ਗਿਆਨ ਦਈਏ, ਉਹਨਾਂ ਦਾ ਜਿਹੜਾ ਆਪਦਾ ਜੀਵਨ ਹੈ ਉਹ ਉਹਨੂੰ ਉੱਚਾ ਚੱਕੀਏ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਆ ਸਕੂਲਾਂ ਤੱਕ ਲੈ ਕੇ ਜਾਈਏ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਮਦਦ ਕਰੀਏ, ਤਾਂ ਜੋ ਉਹ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਨਹੀਂ ਮਿਲੀਆਂ, ਉਹਨਾਂ ਦਾ ਜੀਵਨ ਉਹ ਮਜ਼ਦੂਰੀ ਤੱਕ ਰਹਿ ਗਿਆ, ਉਹ ਸਹੂਲਤਾਂ ਉਹਨਾਂ ਦੇ ਬੱਚਿਆਂ ਨੂੰ ਅਸੀਂ ਰਲ ਮਿਲ ਕੇ ਦਈਏ, ਤਾਂ ਜੋ ਉਹਨਾਂ ਦਾ ਜਿਹੜਾ ਆਉਣ ਵਾਲਾ ਪੀੜ੍ਹੀਆਂ ਨੇ ਉਹ ਤਰੱਕੀ ਕਰ ਸਕਣ, ਇੱਕ ਚੰਗੇ ਇਨਸਾਨ ਵਜੋਂ ਇੱਕ ਚੰਗੇ ਵਿਅਕਤੀ ਬਣ ਕੇ ਜਿਹੜਾ ਆਪਦਾ ਵਧੀਆ ਜੀਵਨ ਆ ਗੁਜ਼ਰ ਬਸਰ ਉਹ ਕਰ ਸਕਣ। ਧੰਨਵਾਦ।
ਅੱਜ ਮਈ ਦਿਵਸ ਦਾ ਜੋ ਮਜ਼ਦੂਰ ਦਿਹਾੜਾ, ਕੌਮਾਂਤਰੀ ਮਜ਼ਦੂਰ ਦਿਹਾੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਮਜ਼ਦੂਰਾਂ ਨੇ ਆਪਣੀ ਲੜਾਈ ਲੜਦੇ ਹੋਏ ਆਪਣੀਆਂ ਸ਼ਹਾਦਤਾਂ ਵੀ ਦਿੱਤੀਆਂ ਸੀ, ਉਹਨੂੰ ਅਸੀਂ ਬਹੁਤ ਮਾਣ ਨਾਲ ਮਨਾਉਂਦੇ ਹਾਂ। ਉਹ ਮਨਾਉਣਾ ਕਿਵੇਂ ਹੈ? ਘੱਟੋ ਘੱਟ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਹਾਂ ਆਪਣੀ ਟੀਮ ਰੌਸ਼ਨੀ ਵੱਲੋਂ, ਸਮੁੱਚੀ ਵੱਲੋਂ, ਕਿ ਜੋ ਵੀ ਮਜ਼ਦੂਰ ਨੇ, ਜੋ ਉਹਨਾਂ ਦੇ ਬੱਚੇ ਨੇ, ਉਹ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਦਿੱਤੇ ਭਰੋਸਿਆਂ ਦੇ ਬਾਵਜੂਦ ਉਹ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਜਿਹੜੀਆਂ ਉਹਨਾਂ ਨੂੰ ਸਕੂਲ ਤੱਕ ਲੈ ਜਾਣ ਦੀਆਂ ਸਹੂਲਤਾਂ ਨੇ, ਸ਼ਬਦ ਸਮਝਣ ਦੀਆਂ, ਅੱਖਰ ਗਿਆਨ ਦੀਆਂ ਸਹੂਲਤਾਂ ਨੇ, ਉਹ ਉਹਨਾਂ ਨੂੰ ਨਹੀਂ ਮਿਲਣ ਪਾਉਂਦੀਆਂ, ਜਿਸ ਕਰਕੇ ਉਹਨਾਂ ਦਾ ਜੀਵਨ ਉਸੇ ਜਗ੍ਹਾ ਹੀ ਤੇ ਰਹਿੰਦਾ, ਉਹਦੇ 'ਚ ਕੋਈ ਬਦਲਾਅ ਨਹੀਂ ਆਉਂਦਾ। ਇਸ ਕਰਕੇ ਅਸੀਂ ਸਮੁੱਚੇ ਕਿਰਤੀ ਵਰਗ ਨੂੰ, ਸਮੁੱਚੇ ਸੰਘਰਸ਼ੀਲ ਲੋਕਾਂ ਨੂੰ ਇੱਕ ਸੱਦਾ ਦਿੰਦੇ ਹਾਂ ਕਿ ਆਓ ਮਜ਼ਦੂਰਾਂ ਦੀਆਂ ਬਸਤੀਆਂ ਦੇ ਵਿੱਚ ਚੱਲੀਏ ਤੇ ਉਹਨਾਂ ਨੂੰ ਅੱਖਰ ਗਿਆਨ ਵੰਡ- ਗਿਆਨ ਵੰਡਣ ਲਈ ਜੋ ਵੀ ਉਹਨਾਂ ਦੀ ਸਹਾਇਤਾ ਕਰ ਸਕਦੇ ਆ, ਉਹਨਾਂ ਨੂੰ ਸਕੂਲ ਤੱਕ ਪਹੁੰਚਾਉਣ ਲਈ, ਉਹਨਾਂ ਦੀ ਜੂਨ ਸੁਧਾਰਨ ਲਈ ਆਪਾਂ ਅਹਿਮ ਉਪਰਾਲੇ ਕਰੀਏ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਈ ਦਿਵਸ ਦੀ ਬਹੁਤ ਬਹੁਤ ਮੁਬਾਰਕ ਤੇ ਉਹਨਾਂ ਸ਼ਹੀਦਾਂ ਨੂੰ ਸਲਾਮ।